ਸਤਿ ਸ਼੍ਰੀ ਅਕਾਲ ਜੀ, ਮੈਂ ਦਰਸ਼ਨ ਤੁਹਾਡੀ ਰਾਜਕੋਟ, ਤੁਸੀਂ ਦੇਖ ਰਹੇ ਹੋ ਬੀਬੀਸੀ International Radio। ਅੱਜ ਅਸੀਂ ਪਹੁੰਚੇ ਹਾਂ ਬਿਆਸ ਦੇ ਨੇੜੇ, ਜੋ ਕਿ ਬਾਬਾ ਜੀ ਸਾਵਣ ਸਿੰਘ ਗੁਰਦੁਆਰਾ ਸਿੰਘ ਸਭਾ, ਜਿੱਥੇ ਕਿ ਰਜਿੰਦਰ ਸਿੰਘ ਸਹੋਤਾ ਜੀ ਆਮ ਆਦਮੀ ਪਾਰਟੀ ਦੇ
ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਾਹਿਬਾਨ ਰਜਿੰਦਰ ਸਿੰਘ ਸਹੋਤਾ ਹਲਕਾ ਬਾਬਾ ਬਕਾਲਾ ਸਾਹਿਬ ਨੇ ਆਮ ਆਦਮੀ ਪਾਰਟੀ ਦੀ ਜਿੱਤ ਤੇ ਚੜ੍ਹਦੀ ਕਲਾ ਲਈ ਰੱਖੇ ਗਏ ਸੁਖਮਨੀ ਸਾਹਿਬ ਦੇ ਪਾਠ ਗੁਰਦੁਆਰਾ ਬਾਬਾ ਸਾਵਣ ਸਿੰਘ ਦੇ ਭੋਗ ਪਾਏ ਗਏ। ਇਸ ਮੌਕੇ ਹਾਜ਼ਰ ਹੋਏ ਦਲਵੀਰ ਸਿੰਘ ਟੌਂਗ, ਹਲਕਾ ਇੰਚਾਰਜ ਬਾਬਾ ਬਕਾਲਾ ਸਾਹਿਬ, ਬਲਜੀਤ ਸਿੰਘ ਖਹਿਰਾ, ਹਰਜੀਤ ਸਿੰਘ ਬਾਬਾ ਮੋਹਨ ਲਾਲ ਸਾਬਕਾ ਸਰਪੰਚ, ਹਰਵੰਤ ਸਿੰਘ ਧਾਰੀਵਾਲ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ ਸੁਖਦੇਵ ਸਿੰਘ ਪੱਡਾ ਬਾਬਾ ਬਕਾਲਾ, ਹੋਰ ਵੀ ਪਤਵੰਤੇ ਸੱਜਣ ਹਾਜ਼ਰ ਹੋਏ। ਆਓ ਦੇਖਦੇ ਹਾਂ ਬੀਬੀਸੀ International Radio ਤੋਂ ਦਰਸ਼ਨ ਸਰਦਾਰ ਦੀ ਰਿਪੋਰਟ।
ਲਈ ਸਾਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਹੀ ਇਕਜੁੱਟ ਹੋ ਕੇ ਰਲ ਮਿਲ ਕੇ ਹੰਭਲਾ ਮਾਰਨ ਦੀ ਲੋੜ ਆ ਤੇ ਮੈਂ ਆਸ ਕਰਦਾ ਕਿ ਸਾਰੀ ਸੰਗਤ ਇਸ ਕੰਮ ਵਿੱਚ ਇਹ ਸਮੂਹ ਲੀਡਰਸ਼ਿਪ ਦਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਸੁਰਜੀਤ ਸਿੰਘ ਜੀ ਕੰਗ, ਜੋ ਰੇਡੀਓ ਦੇ ਪ੍ਰਧਾਨ ਵੀ ਨੇ, ਆਪਣੇ ਵਿੱਚ ਬਿਰਾਜਮਾਨ ਨੇ। ਸਰਦਾਰ ਹਰਭਜਨ ਸਿੰਘ ਜੀ ਏਡੀਏ, ਜੋ ਹਲਕਾ ਇੰਚਾਰਜ ਜੰਡਿਆਲਾ ਗੁਰੂ ਤੋਂ ਨੇ ਤੇ ਨਾਲ ਦੀ ਨਾਲ ਪੰਜਾਬ ਪ੍ਰਧਾਨ ਨੇ ਐਕਸ ਸਪਲਾਈ ਵਿੰਗ ਦੇ, ਆਪਣੇ ਵਿੱਚ ਮੌਜੂਦ ਨੇ। ਸਰਦਾਰ ਦਲਵੀਰ ਸਿੰਘ ਟੌਂਗ, ਜੋ ਹਲਕਾ ਇੰਚਾਰਜ ਵੀ ਨੇ ਤੇ ਨਾਲ ਦੀ ਨਾਲ ਪੰਜਾਬ ਪ੍ਰਧਾਨ ਟਰਾਂਸਪੋਰਟ ਵਿੰਗ।
ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਐਸਸੀ ਵਿੰਗ ਦੇ ਵਾਈਸ ਜ਼ਿਲ੍ਹਾ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਜੀ ਸਹੋਤਾ ਜੀ ਤੇ ਸਾਡੀ ਸਮੁੱਚੀ ਲੀਡਰਸ਼ਿਪ ਜਿੱਥੇ ਪਹੁੰਚੀ ਹੈ, ਇਹਨਾਂ ਨੇ ਅੱਜ ਗੁਰੂ ਸਾਹਿਬ ਦੇ ਸ਼ੁਕਰਾਨੇ ਵਜੋਂ ਸੁਖਮਨੀ ਸਾਹਿਬ ਦੇ ਪਾਠ ਜੋ ਗੁਰਦੁਆਰਾ ਸਾਹਿਬ ਵਿੱਚ ਰਖਾਏ ਸੀ, ਉਸ ਸਮਾਗਮ ਨੂੰ ਕਿ ਆਮ ਆਦਮੀ ਪਾਰਟੀ ਦਾ ਜੋ ਬਾਈ ਦਾ ਮਿਸ਼ਨ ਹੈ, ਉਹਨੂੰ ਕਾਮਯਾਬ ਕਰਨ ਲਈ ਸਹੋਤਾ ਸਾਹਿਬ ਉਹਨਾਂ ਨੇ ਅੱਜ ਸੁਖਮਨੀ ਸਾਹਿਬ ਦੇ ਪਾਠ ਰਖਾ ਕੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ। ਅੱਜ ਰੈਗਰ ਸਮਾਜ ਦੇ ਸਾਡੇ ਆਮ ਲੋਕਾਂ ਦੇ ਜਿਹੜੇ ਗਰੀਬ ਪਰਿਵਾਰ ਨੇ, ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੇ ਬੜੇ ਲੰਮੇ ਅਰਸੇ ਤੋਂ ਸਿਰਫ ਇੱਕ ਵੋਟ ਬੈਂਕ ਵਜੋਂ ਵਰਤਿਆ, ਵਰਤ ਕੇ ਬਾਅਦ ਵਿੱਚ ਕਦੀ ਉਹਨਾਂ ਦੀ ਸਾਰ ਨਹੀਂ ਲਈ। ਅੱਜ ਰੈਗਰ ਸਮਾਜ ਦੇ ਸਾਡੇ ਸਾਬਕਾ ਸਰਪੰਚ ਜੀ ਮੋਹਨ ਲਾਲ ਜੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਰੈਗਰ ਸਮਾਜ ਦੇ ਵਿੱਚ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਵੀਹ ਸੌ ਬਾਈ ਦੇ ਵਿੱਚ ਬਣਾਉਣ ਵਾਸਤੇ ਰੈਗਰ ਸਮਾਜ, ਆਮ ਲੋਕ, ਹਰ ਵਰਗ ਦੇ ਲੋਕ ਜਿਹੜੇ ਪੱਬਾਂ ਭਾਰ ਖੜੇ ਹੋਏ ਨੇ। ਅੱਜ ਅਸੀਂ ਸਾਰਿਆਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਤੇ ਜੀਓ ਆਇਆਂ ਨੂੰ ਆਖਦੇ ਹਾਂ ਤੇ ਨਾਲ ਦੀ ਨਾਲ ਅਸੀਂ ਅਪੀਲ ਕਰਦੇ ਹਾਂ ਕਿ ਵੀਹ ਸੌ ਬਾਈ ਦੇ ਵਿੱਚ ਹਰੇਕ ਹਰੇਕ ਵਰਗ ਦੇ ਸਾਥੀ ਸਾਡੇ ਨਾਲ ਸਾਥ ਦੇਣ ਕਿ ਜਿਹੜਾ ਸਾਡਾ ਵੀਹ ਸੌ ਬਾਈ ਦਾ ਮਿਸ਼ਨ ਹੈ, ਇਹ ਜੋ ਜੂਲਾ ਜਿਹੜਾ ਅਕਾਲੀ ਕਾਂਗਰਸ ਦੇ ਲੀਡਰਾਂ ਦਾ ਸਾਡੇ ਗਲ ਦੇ ਵਿੱਚ ਪਿਆ ਹੈ, ਉਹਨੂੰ ਉਤਾਰਨ ਵਾਸਤੇ ਆਮ ਆਦਮੀ ਪਾਰਟੀ ਇੱਕ ਹੀ ਇੱਕ ਬਦਲ ਹੈ। ਸੋ ਆਮ ਆਦਮੀ ਪਾਰਟੀ ਦਾ ਸਾਥ ਦਿਓ ਤੇ ਆਪਾਂ ਵੀਹ ਸੌ ਬਾਈ ਦੇ ਵਿੱਚ ਸਰਕਾਰ ਬਣਾ ਕੇ ਇਸ ਗੁਲਾਮੀ ਦਾ ਜੂਲੇ ਨੂੰ ਜਿਹੜਾ ਉਤਾਰ ਸਕੀਏ। ਤੇ ਜੀ ਆਇਆਂ ਨੂੰ ਕਹਿੰਦੇ ਆ ਸਾਰੇ ਹੀ ਸਾਡੇ ਸਤਿਕਾਰਯੋਗ ਸਾਥੀਆਂ ਦਾ, ਜਿਹੜੇ ਅੱਜ ਸਾਡੇ ਪਰਿਵਾਰ ਦਾ ਹਿੱਸਾ ਬਣੇ ਨੇ। ਸੋ ਇਹ ਨੇ ਬੇਨਤੀਆਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਆਇੰਟ ਸੂਬਾ ਸਕੱਤਰ ਪੰਜਾਬ ਆਮ ਆਦਮੀ ਪਾਰਟੀ। ਅੱਜ ਅਸੀਂ ਇੱਥੇ ਬਾਬਾ ਸਾਵਣ ਸਿੰਘ ਨਗਰ ਬਿਆਸ ਹਲਕਾ ਬਾਬਾ ਬਕਾਲਾ ਪਹੁੰਚੇ ਹਾਂ ਔਰ ਮੇਰੇ ਵੀਰ ਸਰਦਾਰ ਰਜਿੰਦਰ ਸਿੰਘ ਸਹੋਤਾ, ਜੋ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ, ਵਾਈਸ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸੀ ਔਰ ਪੂਰੇ ਹਲਕੇ ਦੀ ਸਮੁੱਚੀ ਲੀਡਰਸ਼ਿਪ ਬੈਠੀ ਹੈ, ਜਿਨ੍ਹਾਂ ਦੇ ਵਿੱਚ ਹਲਕਾ ਇੰਚਾਰਜ ਸਾਹਿਬ ਦਲਬੀਰ ਸਿੰਘ ਟੌਂਗ ਬੈਠੇ ਨੇ, ਸੀਨੀਅਰ ਆਗੂ ਸੂਬੇਦਾਰ ਹਰਜੀਤ ਸਿੰਘ ਜੀ ਬੈਠੇ ਨੇ ਔਰ ਜ਼ਿਲ੍ਹਾ ਪ੍ਰਧਾਨ ਹਰਬੰਸ ਸਿੰਘ ਧਾਲੀਵਾਲ ਜੀ ਬੈਠੇ ਨੇ। ਸੋ ਸਮੁੱਚੀ ਲੀਡਰਸ਼ਿਪ ਦੇ ਨਾਲ ਜਿਹੜਾ ਅੱਜ ਇੱਥੇ ਪਾਰਟੀ ਦੇ ਵਿੱਚ ਰਹਿਗਰ ਸਮਾਜ ਤੋਂ ਸਾਡੇ ਸਰਪੰਚ ਸਾਹਿਬ ਨੇ ਮੋਹਨ ਲਾਲ ਜੀ, ਉਹ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਔਰ ਉਹਨਾਂ ਦੇ ਨਾਲ ਬੜੇ ਸਾਥੀ ਔਰ ਨੌਜਵਾਨ ਵੀਰ ਵੀ ਸ਼ਾਮਲ ਹੋਏ ਨੇ, ਜਿਹੜੇ ਅਕਾਲੀ ਦਲ ਔਰ ਕਾਂਗਰਸ ਵਰਗੀਆਂ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ, ਕਿਉਂਕਿ ਪਿਛਲੇ ਚੁਹੱਤਰ ਸਾਲਾਂ ਤੋਂ ਇਹਨਾਂ ਪਾਰਟੀਆਂ ਨੇ ਪੰਜਾਬ ਨੂੰ ਉਜਾੜਿਆ। ਸਾਡੇ ਪੰਜਾਬ ਦੀ ਜਵਾਨੀ, ਕਿਸਾਨੀ ਜਿਹੜੀ ਉੱਜੜ ਦੇ ਰਾਹ ਤੁਰੀ ਹੋਈ ਹੈ, ਉਹ ਇਹਨਾਂ ਪਾਰਟੀਆਂ ਦੇ ਕਰਕੇ ਹੈ। ਔਰ ਅੱਜ ਆਮ ਆਦਮੀ ਪਾਰਟੀ ਨੂੰ ਬੜਾ ਭਾਰੀ ਬਲ ਮਿਲਿਆ ਜਦੋਂ ਸਰਪੰਚ ਸਾਹਿਬ ਜਿਹੜੇ ਨੇ, ਉਹ ਸਾਬਕਾ ਸਰਪੰਚ ਸਾਹਿਬ ਮੋਹਨ ਲਾਲ ਜੀ ਸ਼ਾਮਲ ਹੋਏ ਨੇ ਔਰ ਇਹ ਆ ਦੋ ਹਜ਼ਾਰ ਬਾਈ ਦੀ ਜਿਹੜੀ ਆ ਆਉਣ ਵਾਲੀ ਸਰਕਾਰ ਬਣਾਉਣ ਦੇ ਵਿੱਚ ਅਹਿਮ ਰੋਲ ਅਦਾ ਕਰਨਗੇ, ਕਿਉਂਕਿ ਰਹਿਗਰ ਸਮਾਜ ਜਿਹੜਾ ਹੈ ਉਹ ਵੀ ਪੰਜਾਬ ਦੇ ਵਿੱਚ ਬੜੀ ਵੱਡੀ ਜਾਣੀ ਕਿ ਮਹਾਨਤਾ ਰੱਖਦਾ ਹੈ, ਕਿਉਂਕਿ ਡੇਢ ਲੱਖ ਤੋਂ ਵੱਧ ਜਿਹੜਾ ਇਹਨਾਂ ਦੇ ਪਰਿਵਾਰ ਨੇ ਇੱਥੇ। ਔਰ ਇਸ ਵਾਸਤੇ ਅੱਜ ਖੁਸ਼ੀ ਦੀ ਗੱਲ ਵੀ ਹੈ ਕਿ ਹਲਕਾ ਬਾਬਾ ਬਕਾਲਾ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਉਹਦੀ ਹਾਜ਼ਰੀ ਦੇ ਵਿੱਚ ਅੱਜ ਨੇ ਪਰਿਵਾਰ ਸ਼ਾਮਲ ਹੋਏ ਨੇ ਔਰ ਰਜਿੰਦਰ ਸਿੰਘ ਸਹੋਤਾ ਜੀ ਉਹ ਇਸ ਸਾਰੀ ਵਧਾਈ ਦੇ ਪਾਤਰ ਨੇ।
ਸ਼ਾਮਲ ਹੋਏ ਨੇ, ਕੀ ਕਹਿੰਦੇ ਉਹਨਾਂ ਬਾਰੇ?
ਮੈਂ ਹਰਵੰਸ ਸਿੰਘ ਉਮਰਾਨੰਗਲ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਦਿਹਾਤੀ, ਆਮ ਆਦਮੀ ਪਾਰਟੀ। ਅੱਜ ਅਸੀਂ ਬਾਬਾ ਸਾਵਣ ਸਿੰਘ ਨਗਰ ਵਿਖੇ ਸਰਦਾਰ ਰਜਿੰਦਰ ਸਿੰਘ ਸਹੋਤਾ, ਜੋ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਨੇ ਐਸਸੀ ਵਿੰਗ ਦੇ, ਉਹਨਾਂ ਦੇ ਨਾਲ ਸਾਬਕਾ ਸਰਪੰਚ ਮੋਹਨ ਲਾਲ ਜੀ ਰਹਿਕਰ, ਜੋ ਰਹਿਕਰ ਪ- ਸਮਾਜ ਦੇ ਵਿੱਚੋਂ ਬਿਲੋਂਗ ਕਰਦੇ ਨੇ, ਉਹਨਾਂ ਨਾਲ ਸਾਨੂੰ ਸਾਡੀ ਪਾਰਟੀ ਨੂੰ ਬਹੁਤ ਵਧੀਆ ਮਜ਼ਬੂਤੀ ਮਿਲੀ ਆ। ਸਾਰੇ ਹਲਕੇ ਦੇ ਵਿੱਚ ਰਹਿਕਰ ਸਮਾਜ ਜਿੰਨਾ ਵੀ ਉਹਨਾਂ ਦੇ ਨਾਲ ਜੁੜਿਆ ਵਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਾਡਾ ਸਾਥ ਦੇਣਗੇ ਤੇ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਵਾਂਗੇ। ਧੰਨਵਾਦ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਦਾਸ ਸੂਬੇਦਾਰ ਹਰਜੀਤ ਸਿੰਘ, ਸੀਨੀਅਰ ਆਗੂ ਆਮ ਆਦਮੀ ਪਾਰਟੀ ਹਲਕਾ ਬਾਬਾ ਬਕਾਲਾ ਅਤੇ ਜ਼ਿਲ੍ਹਾ ਪ੍ਰਧਾਨ ਐਕਸ ਸਰਵਿਸਮੈਨ ਵਿੰਗ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਛੋਟੇ ਵੀਰ ਰਜਿੰਦਰ ਸਿੰਘ ਸਹੋਤਾ ਜੀ ਹੁਣਾਂ ਨੇ ਆਮ ਆਦਮੀ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਅਖੰਡ ਪਾਠ ਅ, ਅਖੰਡ ਜਾਪ ਕਰਾਏ। ਔਰ ਉਸ ਤੋਂ ਵੀ ਇਹ ਵੱਡੀ ਗੱਲ ਹੈ ਕਿ ਅੱਜ ਸਾਡੇ ਨਾਲ ਹਲਕਾ ਬਾਬਾ ਬਕਾਲਾ ਸਾਹਿਬ ਦੇ ਵਿੱਚੋਂ ਬਹੁਤ ਜੋ ਭਾਰੀ ਤਾਦਾਦ ਦੇ ਵਿੱਚ ਰਹਿਗਰ ਸਮਾਜ ਜਿਹੜਾ ਉਹ ਸਾਬਕਾ ਸਰਪੰਚ ਮੋਹਨ ਲਾਲ ਰਹਿਗਰ ਜੀ ਦੀ ਰਹਿਨੁਮਾਈ ਦੇ ਹੇਠ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਔਰ ਅਕਾਲੀ ਔਰ ਕਾਂਗਰਸ ਨੂੰ ਇਹ ਵੱਡਾ ਝਟਕਾ ਹੈ, ਕਿਉਂਕਿ ਅੱਜ ਤੱਕ ਅਕਾਲੀ ਕਾਂਗਰਸ ਨੇ ਗਰੀਬ ਪਰਿਵਾਰਾਂ ਵਾਸਤੇ ਕੋਈ ਵੀ ਜਿਹੜੀ ਉਹ ਸੁੱਖ ਸਹੂਲਤ ਨਹੀਂ ਦਿੱਤੀ। ਔਰ ਅਸੀਂ ਆਸ ਕਰਦੇ ਹਾਂ ਕਿ ਮੋਹਨ ਲਾਲ ਜੀ ਰਹਿਗਰ ਔਰ ਰਹਿਗਰ ਸਮਾਜ ਜੋ ਹੈ ਪੂਰਾ ਪੰਜਾਬ ਦੇ ਵਿੱਚ ਛਾਇਆ ਹੋਇਆ ਹੈ, ਉੱਥੇ ਉਹ ਆਮ ਆਦਮੀ ਪਾਰਟੀ ਨੂੰ ਜਿਤਾਉਣ ਵਾਸਤੇ ਇੱਕ ਵੱਡਾ ਰੋਲ ਅਦਾ ਕਰਨਗੇ। ਅਸੀਂ ਇਹਨਾਂ ਦਾ ਸਾਰੇ ਹੀ ਪਰਿਵਾਰਾਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਲਈ ਮੈਂ ਆਪਣੇ ਵੱਲੋਂ, ਹਲਕਾ ਬਾਬਾ ਬਕਾਲਾ ਸਾਹਿਬ ਦੀ ਸਮੂਹ ਟੀਮ ਵੱਲੋਂ ਔਰ ਪੰਜਾਬ ਪ੍ਰਧਾਨ ਸਰਦਾਰ ਭਗਵੰਤ ਮਾਨ ਜੀ ਔਰ ਸਾਡੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਇਹਨਾਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਜੀਓ ਆਖਦਾ ਔਰ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਤੇ ਸਾਡੇ ਵਿੱਚ ਬਿਰਾਜਮਾਨ ਨੇ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਸਰਦਾਰ ਬਲਜੀਤ ਸਿੰਘ ਜੀ ਖਹਿਰਾ ਸਾਹਿਬ, ਸਰਦਾਰ ਬਲਬੀਰ ਸਿੰਘ ਜੀ ਟੌਂਕ, ਸੂਬੇਦਾਰ ਹਰਜੀਤ ਸਿੰਘ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਵੰਤ ਸਿੰਘ ਜੀ, ਸਾਬਕਾ ਚੇਅਰਮੈਨ ਵੀਰ ਸਿੰਘ ਜੀ, ਸਮੂਹ ਬਲਾਕ ਪ੍ਰਧਾਨ ਹਲਕਾ ਬਾਬਾ ਬਕਾਲਾ ਸਾਹਿਬ, ਸਮੂਹ ਸਰਕਲ ਪ੍ਰਧਾਨ ਬਾਬਾ ਬਕਾਲਾ ਸਾਹਿਬ ਤੇ ਮੇਰੇ ਪਿੰਡ ਤੋਂ ਕਾਫੀ ਸੰਗਤ ਨੇ ਹਾਜ਼ਰੀ ਭਰੀ ਆ ਤੇ ਹਲਕੇ ਦੇ ਵਿੱਚੋਂ ਵੀ ਬਹੁਤ ਸਾਰੇ ਮੇਰੇ ਸਾਥੀ ਆਪਣੇ ਨਾਲ ਵੱਡੀ ਗਿਣਤੀ ਦੇ ਵਿੱਚ ਸੰਗਤ ਲੈ ਕੇ ਪਹੁੰਚੇ ਆ। ਸਾਰਿਆਂ ਦਾ ਇੱਥੇ ਆਉਣ ਤੇ ਕੋਟਨ ਕੋਟ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਸਰਦਾਰ ਰਜਿੰਦਰ ਸਿੰਘ ਸਹੋਤਾ ਤੇ ਉਹਨਾਂ ਦੇ ਪਰਿਵਾਰ ਦਾ, ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਭਲੇ ਤੇ ਚੜ੍ਹਦੀ ਕਲਾ ਵਾਸਤੇ ਅੱਜ ਅਰਦਾਸ ਕਰਵਾਈ ਹੈ ਗੁਰੂ ਗ੍ਰੰਥ ਸਾਹਿਬ ਜੀ ਅੱਗੇ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ, ਇਹ ਤੁਹਾਡੇ ਆਪਣੇ ਕਾਰਜ ਨੇ, ਕਿਉਂਕਿ ਪੰਜਾਬ ਨੂੰ ਬਚਾਉਣਾ ਸਾਡੀ ਜਿਹੜੀ ਆ ਉਹ ਪ੍ਰਾਥਮਿਕਤਾ ਹੈ, ਕਿਉਂਕਿ ਸਤੱਤਰ ਸਾਲਾਂ ਤੋਂ ਅਸੀਂ ਅਜੇ ਤੱਕ ਆਜ਼ਾਦੀ ਦਾ ਨਿੱਘ ਨਹੀਂ ਮਾਣਿਆ। ਜੇ ਅਸੀਂ ਆਜ਼ਾਦ ਹੁੰਦੇ ਤੇ ਸਾਨੂੰ ਆਪਣੇ ਹੱਕ ਲੈਣ ਵਾਸਤੇ ਧਰਨੇ ਨਾ ਲਾਉਣੇ ਪੈਂਦੇ, ਸਾਡੇ ਦੇਸ਼ ਦੇ ਅੰਨਦਾਤਾ ਨੂੰ ਜਿਹੜਾ ਉਹ ਟ੍ਰੇਨਾਂ ਤੇ ਰੇਲਾਂ ਤੇ ਬੈਠਣਾ ਨਾ ਪੈਂਦਾ। ਸੋ ਅਸੀਂ ਗੁਰੂ ਪਾਤਸ਼ਾਹ ਜੀ ਅੱਗੇ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਜੀ, ਇਸ ਕਾਰਜ ਦੇ ਵਿੱਚ ਤੁਸੀਂ ਆਪ ਹੀ ਸਹਾਈ ਹੋਵੋ ਤੇ ਪੰਜਾਬ ਦਾ ਜੋ ਅੱਜ ਤੱਕ ਨੁਕਸਾਨ ਹੋ ਸਕਿਆ ਉਹਦੀ ਭਰਪਾਈ ਕਰ ਸਕੀਏ। ਇੰਨੀਆਂ ਹੀ ਬੇਨਤੀਆਂ ਪ੍ਰਵਾਨ, ਕਿਉਂਕਿ ਸਮਾਂ ਥੋੜਾ ਹੈ।
ਨਾ ਕਿਤੇ ਇੱਥੇ ਮਾੜਾ ਮੋਟਾ ਇਸ ਬਾਬ ਕਾਲੇ ਹਲਕੇ 'ਚ ਕੋਈ ਕਹੇ ਦੇ ਵੀ ਰੇਗਰ ਸਮਾਜ ਦਾ ਬੱਚਾ ਕੋਈ ਨੌਕਰੀ ਲੱਗਾ ਤੇ ਮੈਂ ਇਹਨਾਂ ਨੂੰ ਮੰਨ ਜਾ ਤਿੰਨਾਂ ਪਾਰ ਦੋਵਾਂ ਪਾਰਟੀਆਂ ਨੂੰ, ਕਾਂਗਰਸ ਅਕਾਲੀ।
ਦੁਖੀ ਹੋ ਕੇ, ਤੁਹਾਡਾ ਕਹਿਣ ਦਾ ਭਾਵ ਹੈ ਦੁਖੀ ਹੋ ਕੇ ਇਸ ਪਾਰਟੀ ਸ਼ਾਮਲ ਹੋਏ ਤੁਸੀਂ?
ਹਾਂ, ਦੁਖੀ ਬਹੁਤ ਹੀ ਬਹੁਤ ਹੀ ਜ਼ਿਆਦਾ ਦੁਖੀ ਹੋਏ ਆ ਨਾ ਅਸੀਂ ਇਹਨਾਂ ਨੂੰ। ਜਿਹੜੇ ਅੱਜ ਐਮ ਐਲ ਏ ਬਣੇ ਆ, ਕੋਈ ਬਣੇ, ਇਹਨਾਂ ਨੂੰ ਅਸੀਂ ਸ਼ੁਰੂ ਤੋਂ ਜਾਣਦੇ ਆ ਬਈ ਕਿੱਥੋਂ ਉੱਠ ਕੇ ਕਿੱਥੇ ਆਏ। ਜੇ ਤੁਸੀਂ ਉੱਠ ਕੇ ਇਸ ਲੈਵਲ ਤੇ ਜਾ ਸਕਦੇ ਤੇ ਸਾਡੀ ਰੇਗਰ ਸਮਾਜ ਕਿਉਂ ਨਹੀਂ ਜਾ ਸਕਦਾ? ਉਹ ਤੁਸੀਂ ਕਿ ਇਹਨੂੰ ਨੌਕਰੀ ਦਿਓ ਜਾਂ ਤੁਸੀਂ ਕਿ ਇਹਨੂੰ ਅਫਸਰ ਬਣਾਓ ਜਾਂ ਕਿ ਇਹਨੂੰ ਪੁੱਛਿਆ ਕਿ ਕਿਸੇ ਨੇ ਨਹੀਂ ਪੁੱਛਿਆ।
ਜੀ ਬਿਲਕੁਲ।
ਉਹ ਡਰੇਨ ਵੇਖਿਓ ਰਈਏ ਲਾਗੇ, ਜਿਉਂ ਜਹਾਨ ਦਾ ਗੰਦ ਰਈਏ ਦਾ ਲਿਆ ਕੇ ਉੱਥੇ ਸੁੱਟਿਆ। ਤੇ ਮੈਂ ਹਾਲੇ ਚਲੋ ਸ਼ੁਰੂਆਤ ਹੀ ਆ, ਅਸੀਂ ਮਹਿਕਮੇ ਨਾਲ ਵੀ ਟੱਕਰ ਲਵਾਂਗੇ, ਇਹੋ ਜਿਹੀ ਨਹੀਂ ਗੱਲ ਹੈਗੀ ਵੀ ਕਿਹੜੇ ਕਾਨੂੰਨ ਦੇ ਨਾਲ ਇੱਥੇ ਗੰਦ ਸੁੱਟਿਆ ਤੁਸੀਂ। ਤੇ ਇਸ ਕਰਕੇ ਦੁਖੀ ਬਹੁਤ ਜ਼ਿਆਦਾ ਸਾਡੀ ਰੇਗਰ ਸਮਾਜ ਹੈਗੀ ਆ ਪੰਜਾਬ ਦੇ ਅੰਦਰ। ਤੇ ਪੰਜਾਬ ਵਾਲਿਆਂ ਨੂੰ ਮੇਰੀ ਇਹੋ ਹੀ ਬੇਨਤੀ ਹੈਗੀ ਵੀ ਆਮ ਆਦਮੀ ਪਾਰਟੀ ਨੂੰ ਹੀ ਜਿਤਾਉਣਾ ਐਤਕੀ, ਬਾਕੀ ਕਿਸੇ ਪਾਰਟੀਆਂ ਨੂੰ ਨਹੀਂ। ਧੰਨਵਾਦ।
Thank you.
ਤੇ ਦੂਜੇ ਨੰਬਰ ਤੇ ਅਸੀਂ ਜੋ ਰਵਾਇਤੀ ਪਾਰਟੀਆਂ ਨੇ ਇਹਨਾਂ ਦੀਆਂ ਘਾਟਾਂ ਪੂਰੀਆਂ ਨਹੀਂ ਕੀਤੀਆਂ, ਉਹ ਅਸੀਂ ਪੂਰੀਆਂ ਕਰਨ ਦਾ ਵਿਸ਼ਵਾਸ ਦਿਵਾਵਾਂਗੇ, ਕਿਉਂਕਿ ਦਿੱਲੀ ਦੇ ਵਿੱਚ ਉਹ ਸਾਰੀਆਂ ਪੂਰੀਆਂ ਹੋਈਆਂ ਤੇ ਪੰਜਾਬ ਵਿੱਚ ਵੀ ਆਟੋਮੈਟਿਕ ਉਹ ਸਾਰਾ ਸਿਸਟਮ ਜਿਹੜਾ ਉਹ ਜੁੜਨਾ, ਉਵੇਂ ਹੀ ਸਾਰੀਆਂ ਜਿਹੜੀਆਂ ਲੋੜਾਂ ਵਾ ਪੂਰੀਆਂ ਹੋਣੀਆਂ ਵਾ।
ਜੀ।
ਬਿਜਲੀ ਸਸਤੀ ਹੋਣੀ ਆ, ਹੋਸ ਹਸਪਤਾਲਾਂ ਦੇ ਵਿੱਚ ਸਾਡਾ ਇਲਾਜ ਜਿਹੜਾ ਉਹ ਸਸਤਾ ਹੋਣਾ, ਬਾਕੀ ਸਕੂਲਾਂ ਦੀ ਸਿੱਖਿਆ ਜਿਹੜੀ ਉਹ ਫਰੀ ਹੋਣੀ ਆ। ਇਹ ਕਰਕੇ ਹਰ ਇੱਕ ਸਹੂਲਤ ਇਹੋ ਮੁੱਢਲੀਆਂ ਲੋੜਾਂ ਨੇ ਬੰਦੇ ਦੀਆਂ, ਜਿਹੜਾ ਖਾਣ ਵਾਲੇ ਪਦਾਰਥ ਉਹ ਸਸਤੇ ਹੋਣਗੇ, ਬਹੁਤ ਜ਼ਿਆਦਾ ਫਰਕ ਪਊਗਾ ਆਉਣ ਵਾਲੇ ਸਮੇਂ 'ਚ। ਅਤੇ ਮੇਰੇ ਵੀਰ ਜੀ ਸਰਦਾਰ ਭੁਪਿੰਦਰ ਸਿੰਘ ਜੀ ਪ੍ਰਿੰਸੀਪਲ ਸਾਹਿਬ, ਉਹ ਵੀ ਅੱਜ ਸਾਡੇ ਨਾਲ ਸ਼ਾਮਲ ਹੋਏ ਨੇ, ਸਾਡੇ ਪਰਿਵਾਰ ਵਿੱਚ ਵਾਧਾ ਹੋਇਆ ਅਤੇ ਇਹ ਵੀ ਬੜੀ ਖੁਸ਼ੀ ਵਾਲੀ ਗੱਲ ਆ। ਇਹ ਮਤਲਬ ਬੜੇ ਵਧੀਆ ਜੁਝਾਰੂ ਸਾਥੀ ਨੇ ਸਾਡੇ, ਅਤੇ ਜਿੱਦਣ ਦੇ ਸ਼ਾਮਲ ਹੋਏ ਆ ਪਾਰਟੀ ਦੇ ਵਿੱਚ, ਪਿੰਡ ਦੇ ਵਿੱਚ ਮੇਰੇ ਹੱਥ ਮਜ਼ਬੂਤ ਹੋ ਗਏ ਆ। ਪਹਿਲਾਂ ਮੈਂ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ ਸੀ ਇੱਥੇ, ਅਤੇ ਹੁਣ ਜਦੋਂ ਦੇ ਸ਼੍ਰੀ ਮੋਹਨ ਲਾਲ ਜੀ ਸ਼ਾਮਲ ਹੋਏ ਨੇ, ਅੱਜ ਭੁਪਿੰਦਰ ਜੀ ਸ਼ਾਮਲ ਹੋਏ ਨਾਲ, ਸਾਰੇ ਅਸੀਂ ਇਕੱਠੇ ਹੋ ਗਏ ਹਾਂ ਅਤੇ ਮੈਨੂੰ ਬਹੁਤ ਵੱਡੀ ਮਜ਼ਬੂਤੀ ਮਿਲੀ ਆ ਪਿੰਡ ਦੇ ਵਿੱਚ। ਇਹ ਸਾਰੇ ਮੇਰੇ ਸਾਥੀ ਬਹੁਤ ਵੱਧ ਚੜ੍ਹ ਕੇ ਮੇਰੇ ਨਾਲ ਮਦਦ ਕਰਨਗੇ, ਮੈਨੂੰ ਇਹੋ ਵਿਸ਼ਵਾਸ।
ਠੀਕ, ਧੰਨਵਾਦ। ਲੱਗ ਗਈ ਇਹਦੀ ਆਪਾਂ ਇੱਦਾਂ ਕਹਿ ਦਿੰਦੇ ਹਾਂ ਆਪਣੀ ਐਂਟਰ। ਜੋ ਤੁਸੀਂ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਹਾਂ ਮਤਲਬ ਸ਼ਾਮਲ ਹੋਏ ਆ, ਤੇ ਉਹਦਾ ਕੀ ਕਾਰਨ ਆ? ਪਹਿਲਾਂ ਕਿਹੜੀਆਂ ਪਾਰਟੀਆਂ ਦੇ ਨਾਲ ਤੁਹਾਡਾ ਸੰਬੰਧ ਸੀ, ਪੋਲੀਟੀਕਲ ਪਾਰਟੀਆਂ ਨਾਲ?
ਮੈਂ ਭੁਪਿੰਦਰ ਸਿੰਘ, ਬਾਬਾ ਦੀਪ ਸਿੰਘ ਸਕੂਲ ਪ੍ਰਿੰਸੀਪਲ। ਅਸੀਂ ਚਾਲੀ ਸਾਲ ਤੋਂ ਕਾਂਗਰਸ ਦੇ ਨਾਲ ਰਹੇ ਹਾਂ, ਇੱਕੋ ਪਾਰਟੀ ਨਾਲ।
ਜੀ।
ਪਰ ਕਾਂਗਰਸ ਨੇ ਸਾਡੇ ਵਿੱਚ ਕੋਈ ਸਾਡੇ ਪਰਿਵਾਰ ਨੂੰ ਜਾਂ ਕਿਸੇ ਨੂੰ ਕੋਈ ਨੌਕਰੀ ਨਹੀਂ, ਕੁਛ ਨਹੀਂ, ਕੋਈ ਕਿਸੇ ਪਾਸੇ ਸਾਡੀ ਮਦਦ ਨਹੀਂ ਹੋਈ, ਨਾ ਹੀ ਕਦੀ ਕੋਈ ਇੱਕ ਪੈਸੇ ਦੀ ਮਦਦ ਹੋਈ ਹੈ, ਨਾ ਕਿਸੇ ਨੇ ਕਰਨੀ, ਨਾ ਕੋਈ ਆਉਂਦਾ, ਨਾ ਕੋਈ। ਸਿਰਫ ਵੋਟਾਂ ਦੇ ਟਾਈਮ ਵਰਦੇ ਨੇ, ਆਓ ਗੱਡੀਆਂ ਭਜਾਓ, ਸਾਡੇ ਪਿੱਛੇ ਪਿੱਛੇ ਲੜੋ, ਉਹ ਤੋਂ ਬਾਅਦ ਕਿਸੇ ਨੇ ਨਹੀਂ ਵੜਨਾ, ਨਾ ਕੋਈ ਐਮ ਐਲ ਏ, ਨਾ ਕੋਈ ਐਮ ਪੀ।
ਅਸੀਂ ਦੁਖੀ ਹਾਂ, ਦੁਖੀ ਇਹ- ਇਹਨਾਂ ਦੇ ਕੰਮਾਂ ਤੋਂ, ਇਹਨਾਂ ਵੱਲ ਦੇਖ ਕੇ ਦੁਖੀ ਹਾਂ। ਸਾਡਾ ਛੇ ਮਹੀਨੇ ਹੋ ਗਏ ਰੋਡ ਪੁੱਟ ਕੇ ਸੁੱਟਿਆ, ਕਿਸੇ ਪਾਸੇ ਨਹੀਂ ਲੱਗਾ, ਨਾ ਸਾਡੇ ਪਿੰਡ 'ਚ ਕੋਈ ਲਾਈਟ ਲੱਗੀ ਹੈ। ਹੁਣ ਸੀਵਰੇਜ ਮਾੜਾ ਮੋਟਾ ਪਾ ਕੇ ਦਿਖਾਇਆ, ਲਾਈਟਾਂ ਪਿੰਡਾਂ 'ਚ ਲੱਗ ਗਈਆਂ ਨੇ। ਸਾਈਡ ਜਿਹੜੇ ਅਹ, ਰੋਡਾਂ ਦੇ ਉੱਤੇ, ਸਾਈਡਾਂ ਦੇ ਉੱਤੇ ਜਿਹੜੇ ਮਿਰਰ ਲੱਗੇ ਨੇ, ਜਿਹੜੇ ਸ਼ੀਸ਼ੇ ਜਿਹੜੇ ਲੱਗਦੇ ਨੇ ਰੋਡ ਤੋਂ ਦੇਖਣ ਵਾਸਤੇ, ਸਾਡੇ ਉਹ ਵੀ ਹੈ ਨਹੀਂ। ਕੋਈ ਮਤਲਬ ਫੈਸਿਲਿਟੀ ਪਿੰਡ 'ਚ ਹੈ ਨਹੀਂ ਗੀ।
ਕਿੰਨੇ ਪਰਿਵਾਰ ਜੁੜੇ ਅੱਜ ਪੂਰੇ?
ਅੱਜ ਤਕਰੀਬਨ ਇੱਥੇ ਡੇਢ ਸੌ ਪਰਿਵਾਰ ਜੁੜਿਆ ਜੀ। ਦੁਆਲੇ ਪਿੰਡਾਂ ਦੇ ਵੀ ਆਏ ਨੇ, ਸਾਡੇ ਆਪਣੇ ਇੱਥੋਂ ਵੀ ਨੇ, ਗੁਰੂ ਨਾਨਕਪੁਰੇ ਤੋਂ ਵੀ ਨੇ।
ਤੇ ਜਾਣੀ ਦੋਵਾਂ ਪਾਰਟੀਆਂ ਨਾਲੋਂ ਮਨ ਖੱਟਾ ਹੋ ਕੇ ਹੁਣ ਆਮ ਪਾਰਟੀ ਬਣਾ ਲਈ।
ਖੱਟਾ ਹੋ ਕੇ ਦੁ- ਮਤਲਬ ਕਿ ਦੁਖੀ ਆ ਸਾਰੇ, ਕਿ ਕੋਈ ਮਤਲਬ ਹੀ ਨਹੀਂ, ਕੋਈ ਪੁੱਛਦਾ ਨਹੀਂ ਕਿਸੇ ਨੂੰ, ਮਤਲਬ ਨਹੀਂ ਕਿਸੇ ਨੂੰ। ਵੋਟਾਂ ਦਾ ਟਾਈਮ ਉਹਨਾਂ ਨੂੰ ਪੰਦਰਾਂ ਦਿਨ ਲੋੜ ਹੈ, ਉਸ ਤੋਂ ਬਾਅਦ ਕਿਸੇ ਨੂੰ ਕੋਈ ਲੋੜ ਨਹੀਂ।
ਓਕੇ ਜੀ, ਧੰਨਵਾਦ।